Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਇੱਕ ਉਰਦੂ ਦੀ ਕਹਾਣੀ ਕਰ ਰਹੇ ਹਾਂ, ਜਿਸ ਦਾ ਸਿਰਲੇਖ ਹੈ ਇੱਕ ਦਿਨ ਦੀ ਬਾਦਸ਼ਾਹਤ ਤੇ ਲਿਖਤੁਮ ਨੇ ਖ਼ਵਾਜਾ ਅਹਿਮਦ ਅਬਾਸ। ਬਾਦਸ਼ਾਹ ਤਖ਼ਤ 'ਤੇ ਬੈਠਾ ਸੀ, ਸਿਰ 'ਤੇ ਸੁਨਹਿਰੀ ਤਾਜ ਸਜਿਆ ਸੀ ਤੇ ਰੇਸ਼ਮੀ ਪੁਸ਼ਾਕੇ ਪਏ ਸਨ, ਪੈਰਾਂ 'ਚ ਜ਼ਰੀਦਾਰ ਸੋਨੇ ਦੀ ਤਾਰ ਨਾਲ ਕੱਢੀ ਜੁੱਤੀ ਸੀ ਤੇ ਤਖ਼ਤ ਦੇ ਹੇਠਾਂ ਸ਼ੇਰ ਦੀ ਖੱਲ ਵਿਛੀ ਹੋਈ ਸੀ। ਕਈਆਂ ਦੇ ਚੀਤੇ ਦੀ ਵਿਛੀ ਹੁੰਦੀ ਹੈ, ਕਈ ਸਾਧ ਵੀ ਚੀਤੇ ਸ਼ੇਰ ਦੀ ਖੱਲ ਵਿਛਾ ਕੇ ਭਗਤੀ ਕਰਦੇ ਨੇ। ਤੇ ਜਿਸ ਦੌਰਾਨ ਉਸਦੇ ਸਿਪਾਹ ਸਲਾਰ, ਵਜ਼ੀਰ, ਅਮੀਰ, ਦਰਬਾਰੀ ਬਾਦਸ਼ਾਹ ਦੇ ਸਾਹਮਣੇ ਹੱਥ ਬੰਨ੍ਹੀ ਸਿਰ ਝੁਕਾਈ ਖੜ੍ਹੇ ਸਨ। ਕਿਸੇ ਦੀ ਹਿੰਮਤ ਵੀ ਨਹੀਂ ਸੀ ਕਿ ਸਿਰ ਚੁੱਕ ਕੇ, ਬੜੀ ਠਾਠ ਸੀ ਉਸ ਬਾਦਸ਼ਾਹ ਦੀ। ਹਰ ਕੋਈ ਸ਼ਾਹੀ ਹੁਕਮ ਦੀ ਉਡੀਕ ਦੇ ਵਿੱਚ ਸੀ। ਤੇ ਅਚਾਨਕ ਬਾਦਸ਼ਾਹ ਨੇ ਤਾੜੀ ਵਜਾਈ ਤੇ ਉਸਦੇ ਦੋਵਾਂ ਹੱਥਾਂ ਦੀਆਂ ਉਂਗਲਾਂ ਦੇ ਹੀਰੇ ਚਮਕ ਉੱਠੇ। ਐਨ ਪੂਰਾ ਮੇਕਅਪ ਮੁਕਅਪ ਕੀਤਾ ਹੁੰਦਾ ਬਾਦਸ਼ਾਹ ਦਾ, ਤੁਹਾਨੂੰ ਪਤਾ ਹੁੰਦਾ ਮਲੂਕ ਹੱਥ ਪੈਰ ਹੁੰਦੇ ਨੇ। ਬਾਦਸ਼ਾਹ ਨੇ ਹੁਕਮ ਸੁਣਾਇਆ, "ਰਕਾਸ਼ਾ, ਰਕਾਸਾ।" ਉਸ ਤੋਂ ਬਾਅਦ ਦੂਜੇ ਪਰਦੇ ਖੁੱਲ੍ਹਦੇ ਗਏ। ਉਹਨਾਂ ਦੇ ਵਿੱਚੋਂ ਇੱਕ ਨਰਤਕੀ ਇਸ ਤਰ੍ਹਾਂ ਪ੍ਰਗਟ ਹੋਈ ਜਿਵੇਂ ਬੱਦਲਾਂ 'ਚੋਂ ਕੋਈ ਬਿਜਲੀ ਲਿਸ਼ਕਦੀ ਹੇਠਾਂ ਨੂੰ ਆਉਂਦੀ ਹੈ। ਤਖ਼ਤ ਦੇ ਸਾਹਮਣੇ ਪਹੁੰਚ ਕੇ ਉਸ ਨਾਚੀ ਨੇ ਸੱਤ ਵਾਰ ਝੁਕ ਕੇ ਸਲਾਮ ਕੀਤਾ ਬਾਦਸ਼ਾਹ ਸਲਾਮਤ ਨੂੰ। ਫਿਰ ਦੀਵਾਨੇ ਖਾਸ ਦੀਆਂ ਸੰਗਮਰਮਰੀ ਕੰਧਾਂ, ਸੁਨਹਿਰੀ ਚਿੱਤਰਕਾਰੀ ਨਾਲ ਸਜੀ ਹੋਈ ਛੱਤ 'ਤੇ ਸੰਗੀਤ ਦੀ ਧੁਨੀ ਗੂੰਜ ਉੱਠੀ। ਰਾਗ ਰੰਗ ਦੀ ਮਹਿਫਲ ਗਰਮ ਹੋ ਗਈ। ਨਰਤਕੀ ਦੀਆਂ ਅੱਖਾਂ ਦੇ ਵਿੱਚ ਸੁਰਮਈ ਜਾਦੂ ਸੀ, ਉਸ ਦੀਆਂ ਅਦਾਵਾਂ ਦਿਲਕਸ਼ ਸਨ। ਬਾਦਸ਼ਾਹ ਨਿੰਮਾ ਨਿੰਮਾ ਮੁਸਕਰਾ ਰਿਹਾ ਸੀ। ਵੇਖਣ ਵਾਲੇ ਨੂੰ ਲੱਗਦਾ ਸੀ ਕਿ ਅਸਲ ਜ਼ਿੰਦਗੀ ਤੇ ਯਾਰ ਇਸ ਦੀ, ਅਸੀਂ ਤਾਂ ਕੀੜੇ ਮਕੌੜੇ ਹੀ ਹਾਂ। ਤੇ ਨਰਤਕੀ ਦੇ ਬੁੱਲ੍ਹ ਤਰੰਨਮ ਦੀ ਤਰ੍ਹਾਂ ਫਰਕਦੇ। ਉਸ ਦਾ ਨਾਚ ਕਦੇ ਮੋਰਨੀ ਦੀ ਚਾਲ ਸੀ ਤੇ ਕਦੇ ਨਾਗਨ ਦੀ ਚਾਲ ਦੀ ਲਹਿਰ ਚੱਲਦਾ, ਕਦੇ ਸ਼ੋਲਿਆਂ ਦੀ ਲਪਕ ਤੇ ਕਦੇ ਫੁੱਲਾਂ ਦੀ ਟਹਿਣੀ ਦੀ ਥਰਥਰਾਹਟ ਸੀ ਉਸ ਦੇ ਕਦਮਾਂ ਦੇ ਵਿੱਚ। ਖੁਸ਼ਬੂਆਂ, ਇਤਰ ਫੁਲੇਲਾਂ ਸੁਗੰਧੀ ਆਲੇ ਦੁਆਲੇ ਨੂੰ ਸੁਗੰਧਿਤ ਕਰ ਰਹੀਆਂ ਸਨ। ਕਦੇ ਸ਼ਰਮੋ ਹਯਾ ਦਾ ਅੰਦਾਜ਼, ਜਿਸ ਤਰ੍ਹਾਂ ਉਹ ਰੇਖਾ ਦਾ ਸੁਣਿਆ ਮੁਜਰਾ ਤੁਸੀਂ, ਕਿਆ ਕਮਾਲ ਦਾ ਹੁੰਦਾ ਨਾ। ਕਦੇ ਹਵਸ ਦੀ ਦਾਵਤ। ਪਰ ਭਰੇ ਦਰਬਾਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਸੀ ਕਿ ਨਰਤਕੀ ਵੱਲ ਅੱਖ ਚੁੱਕ ਕੇ ਵੇਖ ਸਕੇ। ਨਰਤਕੀ ਵੱਲ ਸਿਰਫ ਬਾਦਸ਼ਾਹ ਵੇਖ ਰਿਹਾ ਸੀ ਤੇ ਬਾਦਸ਼ਾਹ ਨਰਤਕੀ ਵੱਲ ਵੇਖ ਕੇ ਆਪਣੀਆਂ ਮੁੱਛਾਂ ਨੂੰ ਤਾਅ ਦਿੰਦਾ ਹੋਇਆ ਨਰਤਕੀ ਦੀ ਕਲਾ ਨਾਲ ਆਨੰਦਿਤ ਤੇ ਪ੍ਰਸੰਨਿਤ ਹੋ ਰਿਹਾ ਸੀ। ਤਬਲੇ ਦੀ ਆਖਰੀ ਥਾਪ, ਘੁੰਗਰੂਆਂ ਦੀ ਜ਼ੋਰਦਾਰ ਝਨਕਾਰ ਦੇ ਨਾਲ ਨਾਚ ਖਤਮ ਹੋ ਗਿਆ ਤੇ ਬਾਦਸ਼ਾਹ ਨੇ ਖੁਸ਼ ਹੋ ਕੇ ਆਪਣੇ ਗਲੇ ਦੇ ਵਿੱਚੋਂ ਸੱਤ ਲੜੀਆਂ ਵਾਲਾ ਮੋਤੀਆਂ ਦਾ ਹਾਰ ਲਾਹ ਕੇ ਨਰਤਕੀ ਵੱਲ ਵਗਾਹ ਮਾਰਿਆ। ਨਰਤਕੀ ਨੇ ਅਦਾਵਾਂ ਦੇ ਨਾਲ ਝੁਕ ਕੇ ਉਹ ਹਾਰ ਚੁੱਕਿਆ ਤੇ ਸੱਤ ਵਾਰੀ ਬਾਦਸ਼ਾਹ ਸਲਾਮਤ ਨੂੰ ਸਲਾਮ ਕੀਤਾ।
ਫਿਰ ਨਰਤਕੀ ਅੱਗੇ ਵਧੀ, ਬਾਦਸ਼ਾਹ ਦੇ ਕਦਮ ਚੁੰਮ ਕੇ ਬੋਲੀ, "ਅਲੀ ਜਾਂ ਕਨੀਜ਼ ਆਪਣੀ ਕਦਰ ਅਫਜ਼ਾਈ ਤੇ ਫੁੱਲੀ ਨਹੀਂ ਸਮਾਉਂਦੀ। ਹਜ਼ੂਰ ਬਾਦਸ਼ਾਹ ਦਾ ਇਕਬਾਲ ਬੁਲੰਦ ਹੋਵੇ।" ਸ਼ਬਦ ਉਸ ਦੇ ਮਿਠਾਸ ਨਾਲ ਭਰੇ ਹੋਏ ਬੋਰੇ ਦੀ ਤਰ੍ਹਾਂ ਸਨ, ਜਿਵੇਂ ਪਤਾਸੇ ਕਿਰਦੇ ਹੁੰਦੇ ਆ। ਇੱਕ ਭਾਰੀ ਆਵਾਜ਼, ਜਿਹੜੀ ਬਾਦਸ਼ਾਹ ਦੀ ਆਵਾਜ਼ ਤੋਂ ਜ਼ਿਆਦਾ ਰੋਅਬਦਾਰ ਸੀ, ਗੂੰਜ ਉੱਠੀ, "ਕੱਟ!" ਅਚਾਨਕ ਕੱਟ ਕਹਿਣ ਦੀ ਦੇਰ ਸੀ ਤੇ ਰੋਸ਼ਨੀਆਂ ਬੁਝਣੀਆਂ ਸ਼ੁਰੂ ਹੋਈਆਂ। ਦਰਬਾਰੀ ਆਪਣੇ ਰੇਸ਼ਮੀ ਤੇ ਮਖਮਲੀ ਕੱਪੜੇ ਸਾਂਭਦੇ ਹੋਏ, ਆਪਣੀਆਂ ਨਕਲੀ ਦਾੜ੍ਹੀਆਂ ਤੇ ਮੁੱਛਾਂ ਖਿੱਚਦੇ ਹੋਏ ਤੇ ਐਕਟਰੈਸਾਂ ਮੇਕਅਪ ਰੂਮ ਵੱਲ ਨੂੰ ਭੱਜੇ। ਬਾਦਸ਼ਾਹ ਨੇ ਆਪਣੇ ਸਿਰ ਤੋਂ ਤਾਜ ਲਾਹਿਆ। ਨਕਲੀ ਲੰਮੇ ਵਾਲਾਂ ਦੀ ਵਿੱਗ ਉਤਰ ਗਈ ਨਾਲ ਹੀ। ਮੇਕਅਪ ਮੈਨ ਨੇ ਉਸ ਨੂੰ ਡਾਂਟਿਆ, "ਓਏ, ਕੀ ਕਰ ਰਿਹਾ? ਵਿੱਗ ਸਾਂਭ ਕੇ ਲਾਹ, ਸੰਭਾਲ ਕੇ, ਤੈਨੂੰ ਪਤਾ ਕਿੰਨੀ ਮਹਿੰਗੀ ਆ?" ਬਾਦਸ਼ਾਹ ਪਸੀਨੋ ਪਸੀਨੀ ਹੋ ਗਿਆ। ਬਾਦਸ਼ਾਹ ਨੇ ਘਬਰਾ ਕੇ ਵਿੱਗ ਨੂੰ ਤੇ ਫਿਰ ਆਪਣੇ ਗੰਜੇ ਸਿਰ ਤੇ ਰੱਖਣਾ ਚਾਹਿਆ ਤਾਂ ਇੰਨੇ ਨੂੰ ਉਸ ਦਾ ਤਾਜ ਉਸ ਦੇ ਹੱਥ 'ਚੋਂ ਬੁੜ੍ਹ ਕੇ ਧਰਤੀ ਤੇ ਡਿੱਗ ਪਿਆ। ਟੀਨ ਦੇ ਤਾਜ ਦੀ ਛਣਕਾਰ ਦੇ ਨਾਲ ਹੀ ਕਿੰਨੇ ਕੱਚ ਦੇ ਟੋਟੇ ਫਰਸ਼ ਤੇ ਖਿੱਲਰ ਗਏ, ਜਿਹੜੇ ਤਾਜ ਦੇ ਵਿੱਚ ਹੀਰਿਆਂ ਦੀ ਵਾਂਗ ਜੜੇ ਸਨ। ਮੇਕਅਪ ਰੂਮ ਦੇ ਵਿੱਚ ਪਹੁੰਚ ਕੇ ਬਾਦਸ਼ਾਹ ਨੇ ਆਪਣਾ ਮਲਮਲ ਦਾ ਲਬਾਦਾ ਉਤਾਰਿਆ। ਰੇਸ਼ਮੀ ਕੁੜਤਾ ਬੜਾ ਬਚਾ ਕੇ ਲਾਹਿਆ ਤਾਂ ਜੋ ਫਿਰ ਡਾਂਟ ਨਾ ਪੈ ਜਾਵੇ। ਫਿਰ ਬਾਦਸ਼ਾਹ ਨੇ ਆਪਣੀ ਸਾਟਨ ਦੀ ਸਲਵਾਰ ਲਾਹੀ, ਨੀਚੇ ਬੋਚਕੀ ਦਾ ਕੱਛਾ, ਉਹ ਵੀ ਕਈ ਦਿਨਾਂ ਦਾ ਨਾ ਧੋਤਾ ਹੋਇਆ, ਜਰੀ ਦੀ ਜੁੱਤੀ ਲਾਹੀ ਤੇ ਨਾਲ ਹੀ ਰੂੰ ਨਾਲ ਭਰਿਆ ਹੋਇਆ ਆਪਣੇ ਨਕਲੀ ਢਿੱਡ ਸੀ ਜਿਹੜਾ, ਕਿਉਂਕਿ ਮੋਟਾ ਦਿਖਾਉਣਾ ਹੁੰਦਾ ਬਾਦਸ਼ਾਹ, ਮੇਰੇ ਵਰਗਾ ਸੁੱਕਿਆ ਵਾ ਹੋਊਗਾ 35 ਕਿਲੋ ਵਾਲਾ। ਖੈਰ, ਉਹ ਨਕਲੀ ਢਿੱਡ ਵੀ ਲਾਹਿਆ। ਮੇਕਅਪ ਮੈਨ ਨੇ ਉਸ ਦੇ ਚਿਹਰੇ ਤੋਂ ਦਾੜ੍ਹੀ ਤੇ ਮੁੱਛਾਂ ਧੂ ਲਈਆਂ। ਬਾਦਸ਼ਾਹ ਹੁਣ ਸਿਰਫ ਬੋਸ਼ਕੀ ਦੇ ਕੱਛੇ 'ਚ ਸੀ ਤੇ ਉਸ ਨੂੰ ਵੀ ਟਾਕੀਆਂ ਲੱਗੀਆਂ ਹੋਈਆਂ ਸਨ। ਚੰਦ ਮਿੰਟਾਂ ਪਿੱਛੋਂ ਪੁਰਾਣੀ ਰਫੂ ਕੀਤੀ ਹੋਈ ਪੈਂਟ ਤੇ ਇੱਕ ਮੈਲੀ ਜਿਹੀ ਬੁਰਸ਼ਟ ਪਾਈ ਇੱਕ ਪਤਲਾ, ਸੁੱਕਾ, ਚਿਪਕੀਆਂ ਗੱਲ੍ਹਾਂ ਵਾਲਾ ਤੇ ਧਸੀਆਂ ਅੱਖਾਂ ਵਾਲਾ ਇੱਕ ਐਕਟਰ ਸਪਲਾਇਰ ਕੋਲੋਂ ਦਿਹਾੜੀ ਦੀ ਮਜਬੂਰੀ ਦੇ 50 ਰੁਪਏ ਵਸੂਲ ਰਿਹਾ ਸੀ, ਕਿਉਂਕਿ 70 ਰੁਪਿਆਂ ਦੇ ਵਿੱਚੋਂ 20 ਰੁਪਏ ਦਾ ਕਮਿਸ਼ਨ ਉਹ ਪਹਿਲਾਂ ਕੱਟ ਚੁੱਕੇ ਸਨ। ਫਿਰ ਉਸਨੇ ਅਸਿਸਟੈਂਟ ਡਾਇਰੈਕਟਰ ਨੂੰ ਸਲਾਮ ਠੋਕਦਿਆਂ ਆਖਿਆ ਕਿ ਸਾਹਿਬ, ਕੱਲ੍ਹ ਵੀ ਮੇਰਾ ਮੇਕਅਪ ਹੈ? ਜਵਾਬ ਮਿਲਿਆ, ਨਹੀਂ, ਕੱਲ੍ਹ ਤਾਂ ਅਸੀਂ ਡਾਕੂਆਂ ਦੀ ਗੁਫਾ ਵਾਲਾ ਸੀਨ ਲੈਣਾ। ਬਾਦਸ਼ਾਹ ਨੇ ਗਿੜਗਿੜਾਉਂਦਿਆਂ ਆਖਿਆ, ਤਾਂ ਸਾਹਿਬ, ਮੈਨੂੰ ਡਾਕੂ ਹੀ ਬਣਾ ਦਿਓ, ਮੇਰੀ ਦਿਹਾੜੀ ਲੱਗ ਜਾਏਗੀ, ਬੜੀ ਮਿਹਰਬਾਨੀ ਹੋਏਗੀ। ਸੱਚ ਕਹਿਣਾ, 2 ਮਹੀਨੇ 'ਚ ਸਿਰਫ 5 ਦਿਨ ਮੇਕਅਪ ਕੀਤਾ, ਕਿਉਂਕਿ ਜਿਸ ਦਿਨ ਮੇਕਅਪ ਹੁੰਦਾ ਉਸ ਦਿਨ ਦਿਹਾੜੀ ਬਣਦੀ ਹੈ। ਅਸਿਸਟੈਂਟ ਡਾਇਰੈਕਟਰ ਨੇ ਡਾਂਟ ਕੇ ਆਖਿਆ, ਪਾਗਲ ਹੋ ਗਿਆ ਕਿ ਬਈ ਬਾਦਸ਼ਾਹ ਨੂੰ ਡਾਕੂ ਕਿਵੇਂ ਬਣਾ ਦਈਏ? ਪਿਕਚਰ ਦੀ, ਫਿਲਮ ਦੀ ਕੰਟੀਨਿਊਟੀ ਖਰਾਬ ਕਰ ਦਈਏ? ਬਾਦਸ਼ਾਹ ਦੀਆਂ ਅੱਖਾਂ 'ਚ ਹੰਝੂ ਆ ਗਏ। 3 ਦਿਨ ਹੋਰ ਕੰਮ ਮਿਲ ਜਾਂਦਾ, ਉਹ ਗਿੜਗਿੜਾਇਆ, ਡਾਇਰੈਕਟਰ ਸਾਹਿਬ, 3 ਦਿਨ ਹੋਰ ਕੰਮ ਮਿਲ ਜਾਂਦਾ ਤੇ ਮੈਂ ਆਪਣੇ ਕਮਰੇ ਦਾ ਕਿਰਾਇਆ ਦੇ ਦਿੰਦਾ। ਬਾਲ ਬੱਚੇਦਾਰ ਆਦਮੀ ਹਾਂ ਸਾਹਿਬ, ਬਰਸਾਤ ਵਿੱਚ ਮਕਾਨ ਮਾਲਕ ਨੇ ਘਰੋਂ ਕੱਢ ਦਿੱਤਾ, ਤਾਂ ਮੈਂ ਉਹਨਾਂ ਨੂੰ ਲੈ ਕੇ ਕਿੱਥੇ ਜਾਵਾਂਗਾ? ਥੋੜ੍ਹਾ ਜਿਹਾ ਐਡਵਾਂਸ ਹੀ ਦੇ ਦਿਓ ਜਾਂ ਮੇਰਾ ਕੰਮ ਹੋਰ ਵਧਾ ਦਿਓ। ਨਹੀਂ ਬਈ ਨਹੀਂ, ਅਸਿਸਟੈਂਟ ਉਸ ਦੀ ਗਰੀਬੀ ਨੂੰ ਮਹਿਸੂਸ ਕਰਦਿਆਂ ਥੋੜ੍ਹਾ ਨਰਮ ਹੋਇਆ। ਉਸ ਦਾ ਲਹਿਜਾ ਹਮਦਰਦੀ ਨਾਲ ਭਰਿਆ ਹੋਇਆ ਸੀ। ਅਸੀਂ ਸਟੋਰੀ ਬਦਲ ਦਿੱਤੀ ਹੈ, ਬਾਦਸ਼ਾਹ ਦਾ ਕੰਮ ਅੱਜ ਤੋਂ ਹੀ ਖਤਮ। ਤੁਹਾਨੂੰ 3 ਦਿਨ ਹੋਰ ਕਿਵੇਂ ਮੇਕਅਪ ਕਰਾ ਦਈਏ? ਇਹ ਹੈ ਇੱਕ ਦਿਨ ਦੀ ਬਾਦਸ਼ਾਹਤ। ਜਿਹੜੇ ਹੁਣ ਫਿਲਮਾਂ 'ਚ ਅਸੀਂ ਚਿਹਰੇ ਵੇਖਦੇ ਹਾਂ, ਉਹਨਾਂ ਦੇ ਪਿੱਛੇ ਦਰਦ ਕਿੰਨਾ ਹੁੰਦਾ ਹੈ। ਕਿਸੇ ਨੇ ਕੋਈ ਵੀਡੀਓ ਪਾਈ, ਕੋਈ ਮਲੂਕ ਜਿਹੀ ਕੁੜੀ 18-19 ਵਰ੍ਹਿਆਂ ਦੀ, ਆਪਣੇ ਲੱਕ ਨਾਲ ਉਸਨੇ ਇੱਕ ਟੇਬਲ ਨੁਮਾ ਸ਼ੀਟ ਬੰਨ੍ਹੀ ਹੋਈ ਜਿਸ 'ਤੇ ਸ਼ਰਾਬ ਦੇ ਪੈਗ ਪਾਏ ਹੋਏ। ਬੜਾ ਉਸਦਾ ਚਿਹਰਾ ਵੇਖ ਕੇ ਰੋਣ ਆਉਂਦਾ ਸੀ। ਕਈ ਵਾਰੀ ਡਾਂਸਰ ਕੁੜੀਆਂ ਪਤਾ ਨਹੀਂ ਕਿਸ ਮਜਬੂਰੀ ਦੇ ਵਿੱਚ ਉੱਥੇ ਨੱਚਦੀਆਂ ਹੁੰਦੀਆਂ ਨੇ, ਕਈ ਬੇਹਯਾ ਉਮਰ ਦੇ ਬੰਦੇ ਉਹਨਾਂ ਨੂੰ ਕਿਸ ਤਰ੍ਹਾਂ ਤਾੜ ਰਹੇ ਹੁੰਦੇ ਨੇ। ਸੋ ਮਜਬੂਰੀ ਅਦਾਕਾਰਾਂ ਤੋਂ ਵੀ ਕੀ ਕੀ ਕਰਾਉਂਦੀ ਹੈ। ਸੋ ਇਹ ਸੀ ਕਹਾਣੀ ਇੱਕ ਦਿਨ ਦੀ ਬਾਦਸ਼ਾਹਤ। ਸੋ ਅਦਾਕਾਰ ਦਾ ਕਿਰਦਾਰ ਅੰਦਰੋਂ ਕੀ ਹੁੰਦਾ ਹੈ, ਅਸਲ ਦੇ ਵਿੱਚ ਉਹ ਪੇਸ਼ ਕੀ ਕਰਦਾ ਹੈ। ਇਹ ਵੀ ਸਮਿਆਂ ਦਾ ਸੱਚ ਹੈ ਕਿ ਬਹੁਤੇ ਕਿਰਦਾਰ ਆਰਥਿਕ ਤੌਰ 'ਤੇ ਕਮਜ਼ੋਰ ਹੁੰਦੇ ਨੇ, ਪਰ ਜਿਹੜੇ ਕਿਰਦਾਰ ਜਾਂ ਐਕਟਰ ਜਾਂ ਗਾਇਕ ਅਮੀਰ ਹੋ ਜਾਂਦੇ ਨੇ ਤੇ ਫਿਰ ਉਹ ਆਪਣੀਆਂ ਬਹਿਬਤਾਂ ਦੇ ਨਾਲ ਆਖਰ ਨੂੰ ਫਿਰ ਉਹੀ ਗੁਰਬਤ ਭਰੀ ਜ਼ਿੰਦਗੀ ਬਤੀਤ ਕਰਦੇ ਨੇ। ਉਹ ਜਿਵੇਂ ਕਹਿੰਦੇ ਆ ਨਾ ਕਿ ਗਾਉਣ ਵਾਲਾ ਮੁੱਲ ਨਰਤਕੀ, ਲੈਂਦੇ ਜੋਬਨ ਵਿੱਚ ਬਹਾਰ, ਬੁੱਢੇ ਹੋ ਵੇਲੇ ਨੂੰ ਝੂਰਦੇ। ਵੈਸੇ ਮਾਣਕ ਸਾਹਿਬ ਨੇ ਤਾਂ ਨਰਤਕੀ ਦੀ ਜਗ੍ਹਾ ਕੰਜਰੀ ਲਿਖਿਆ। ਸੋ ਕਿਉਂਕਿ ਇਹ ਵੀ ਕੰਜਰ ਭਾਈਚਾਰੇ ਦੇ ਜਿਹੜੇ ਲੋਕ ਸੀ, ਇਹ ਆਰਟਿਸਟ ਹੁੰਦੇ ਸੀ, ਅਦਾਕਾਰ ਹੁੰਦੇ ਸੀ। ਸੋ ਇਹ ਸਮਿਆਂ ਦਾ ਸੱਚ ਹੈ, ਇੱਕ ਅਦਾਕਾਰ ਦੀ ਕਹਾਣੀ ਹੈ, ਇੱਕ ਦਿਨ ਦੀ ਬਾਦਸ਼ਾਹਤ ਦੀ ਕਹਾਣੀ ਹੈ। ਇਸ ਤਰ੍ਹਾਂ ਦੇ ਜਿਹੜੇ ਆਰਟਿਸਟ ਨੇ ਸ਼ਾਇਦ ਗੁਰਬਤ ਮਾਰੇ ਨੇ ਜਿਹੜੇ ਅੱਗੇ ਵਧਦੇ ਨੇ, ਜਾਂ ਕਈ ਵਾਰੀ ਉਹਨਾਂ ਨੂੰ ਕਈ ਤਰ੍ਹਾਂ ਦਾ ਸ਼ੋਸ਼ਣ ਕਰਾਉਣਾ ਪੈਂਦਾ, ਜਿਸ ਦੇ ਵਿੱਚ ਬਾਅਦ ਦੇ ਵਿੱਚ ਫਿਰ ਇਸ ਤਰ੍ਹਾਂ ਦੇ ਜਬਰ ਜਨਾਹ ਜਾਂ ਹੋਰ ਬੜੇ ਕਿੱਸੇ ਇਸ ਦੇ ਵਿੱਚੋਂ ਨਿਕਲਦੇ ਨੇ। ਸੋ ਇਹ ਸੀ ਕਹਾਣੀ ਇੱਕ ਦਿਨ ਦੀ ਬਾਦਸ਼ਾਹਤ, ਪਾਕਿਸਤਾਨੀ ਉਰਦੂ ਕਹਾਣੀ ਹੈ ਤੇ ਲਿਖਤਮ ਸਨ ਇਸ ਦੇ ਖ਼ਵਾਜਾ ਅਹਿਮਦ ਅਬਾਸ ਸਾਹਿਬ। ਸੋ ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਕਹਾਣੀਆਂ ਦੀ ਲੜੀ ਦੇ ਵਿੱਚ ਹੀ ਇਹ ਕਹਾਣੀ ਤੁਸੀਂ ਸੁਣ ਸਕਦੇ ਹੋ ਤੇ ਅੱਗੇ ਸ਼ੇਅਰ ਤੇ ਸਾਂਝੀ ਜ਼ਰੂਰ ਕਰਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ 9876309655 ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।